ਸਾਰਿਆਂ ਨੂੰ ਠੰਡਿਆਂ ਠਾਰ ਕਰਨ ਵਾਸਤੇ ਆਇਆ ਪਿਤਾ। ਪਟਵਾਰੀ ਜੀ ਬੜੇ ਮੁਸਕਰਾਏ ਨੇ, ਬੜੇ ਖੁਸ਼ ਹੋਏ ਨੇ। ਕਹਿੰਦੇ ਪੱਤਰੀ ਕੀ ਦੱਸਦੀ ਹੈ? ਕਹਿੰਦੇ ਇਹਨਾਂ ਦੀ ਪੱਤਰੀ ਨਹੀਂ ਮੈਂ ਬਣਾ ਸਕਿਆ ਕਿ ਮੈਂ ਕਿਉਂਕਿ ਮੇਰੇ ਵੱਸ ਤੋਂ ਬਾਹਰ ਹੈ। ਇਹ ਜਗਤ ਦੇ ਵਾਲੀ ਨੇ, ਸੰਸਾਰ ਨੂੰ ਠੰਡਿਆਂ ਠਾਰ ਕਰਨ ਵਾਸਤੇ ਆਏ ਨੇ। ਇਹਨਾਂ ਨੇ ਬੇਗਾਨੇ ਦੇਸ਼ਾਂ ਦੇ ਵਿੱਚ ਜਾ ਜਾ ਕੇ ਸੱਚ ਦੇ ਨਾਲ ਆਮ ਲੁਕਾਈ ਨੂੰ, ਭੁੱਲੀ ਭਟਕੀ ਲੁਕਾਈ ਨੂੰ ਜੋੜਨਾ ਹੈ, ਵੱਡੇ ਵੱਡੇ ਉਪਕਾਰ ਕਰਨੇ ਨੇ। ਇਹਨਾਂ ਨੇ ਚੋਰਾਂ ਨੂੰ, ਠੱਗਾਂ ਨੂੰ ਸੰਤ ਬਣਾਉਣਾ ਹੈ। ਇਹ ਕੋਈ ਆਮ ਬਾਲਕ ਨਹੀਂ ਹੈ। ਹੁਣ ਸਮਾਂ ਆਪਣੀ ਚਾਲ ਚੱਲਿਆ, ਚਾਲੀ ਦਿਨ ਦਾ ਬਾਲਕ ਹੋਇਆ, ਪੰਡਤ ਹਰਦਿਆਲ ਨੂੰ ਬੁਲਾਉਣਾ ਕੀਤਾ ਹੈ। ਦੁਬਾਰਾ ਫੇਰ ਪੰਡਤ ਹਰਦਿਆਲ ਨੇ ਨਾਮਕਰਨ ਕੀਤਾ ਹੈ, ਭੈਣ ਨਾਨਕੀ ਦੇ ਨਾਮ ਦੇ ਨਾਲ ਰੱਖਦਾ ਮਿਲਦਾ ਜੁਲਦਾ ਨਾਮ ਨਾਨਕ ਰੱਖ ਦਿੱਤਾ ਹੈ। ਸਮਾਂ ਆਪਣੀ ਚਾਲ ਚੱਲਿਆ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਗੁਰਬਾਣੀ ਦਾ ਫਰਮਾਨ ਹੈ, ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ। ਆਪ ਅਕਾਲ ਪੁਰਖ ਨਾਨਕ ਦਾ ਰੂਪ ਧਾਰਨ ਕਰਕੇ ਸਰਗੁਣ ਰੂਪ ਦੇ ਵਿੱਚ ਮਾਤ ਲੋਕ ਨੂੰ ਠੰਡਿਆ ਠਾਰ ਕਰਨ ਵਾਸਤੇ ਆਪ ਚੱਲ ਕੇ ਆਉਣਾ ਪਿਆ, ਕਿਉਂਕਿ ਪਹਿਲੇ ਅਵਤਾਰਾਂ ਨੇ ਜੋ ਕਾਰਨ ਕੰਮ ਅਕਾਲ ਪੁਰਖ ਨੇ ਉਹਨਾਂ ਨੂੰ ਬਖਸ਼ਿਸ਼ ਕੀਤੇ ਸਨ, ਨਹੀਂ ਕੀਤੇ। ਅਕਾਲ ਪੁਰਖ ਨੂੰ ਆਪ ਸਰਬੱਤ ਕਲਾ ਸੰਪੂਰਨ ਹੋ ਕੇ ਨਾਨਕ ਦੇ ਰੂਪ ਦੇ ਵਿੱਚ ਆਉਣਾ ਪਿਆ। ਹੁਣ ਸਮਾਂ ਚਾਲ ਚੱਲਿਆ। ਹਰ ਮਾਂ ਬਾਪ ਦੀ ਇਹ ਚਾਹਨਾ ਹੁੰਦੀ ਹੈ ਕਿ ਜੇ ਪਿਤਾ ਟੀਚਰ ਹੋਵੇ ਤੇ ਉਹਦੇ ਮਨ ਦੀ ਇੱਛਾ ਹੁੰਦੀ ਹੈ ਕਿ ਮੇਰਾ ਪੁੱਤਰ ਅੱਗੇ ਪ੍ਰਿੰਸੀਪਲ ਬਣੇ। ਇੱਕ ਪਿਤਾ ਵਕੀਲ ਹੋਵੇ, ਉਹਦੀ ਇਹ ਚਾਹਨਾ ਹੁੰਦੀ ਹੈ ਕਿ ਮੇਰਾ ਪੁੱਤਰ ਜੱਜ ਬਣੇ। ਇਸੇ ਤਰ੍ਹਾਂ ਪਿਤਾ ਮਹਿਤਾ ਕਲਿਆਣ ਜੀ ਦੇ ਮਨ ਦੀ ਕਲਪਨਾ ਸੀ, ਚਾਹਨਾ ਸੀ ਕਿ ਮੈਂ ਪਟਵਾਰੀ ਹਾਂ, ਮੇਰਾ ਪੁੱਤਰ ਮੇਰੇ ਤੋਂ ਉੱਚੇ ਅਹੁਦੇ ਤੇ ਕਾਨੂੰਗੋ ਬਣੇ। ਇਸ ਵਾਸਤੇ ਕਿਉਂਕਿ ਉੱਚੇ ਅਹੁਦੇ ਵਾਸਤੇ ਸੰਸਾਰਿਕ ਰੂਪ ਦੇ ਵਿੱਚ, ਸੰਸਾਰ ਦੇ ਵਿੱਚ ਵਿਚਰਨ ਵਾਸਤੇ ਉੱਚੇ ਅਹੁਦੇ ਦੀ ਪੜ੍ਹਾਈ ਵੀ ਚਾਹੀਦੀ ਹੈ, ਉੱਚੀ ਸੋਚ ਵੀ ਚਾਹੀਦੀ ਹੈ। ਪੰਜ ਸਾਲਾਂ ਦੀ ਉਮਰ ਹੋਈ ਹੈ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ। ਬਾਲ ਅਵਸਥਾ ਤੋਂ ਹੀ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਈ ਕਈ ਘੰਟੇ ਸਮਾਧੀ ਦੇ ਵਿੱਚ ਲੀਨ ਹੋ ਕੇ ਅਕਾਲ ਪੁਰਖ ਦੇ ਨਾਲ ਗੱਲਾਂ ਬਾਤਾਂ ਕਰਦੇ ਨੇ।
ਪੰਜ ਸਾਲਾਂ ਦੀ ਉਮਰ ਹੋਈ ਹੈ, ਪਿਤਾ ਪਟਵਾਰੀ ਜੀ ਦੇ ਮਨ ਵਿੱਚ ਖਿਆਲ ਆਇਆ ਹੈ ਕਿ ਪੁੱਤਰ ਸਾਰਾ ਦਿਨ ਘਰ ਦੇ ਵਿੱਚ ਬੈਠਾ ਉਦਾਸ ਜਿਹਾ ਰਹਿੰਦਾ ਹੈ, ਕਿਉਂ ਨਾ ਇਹਨੂੰ ਸੰਸਾਰਕ ਵਿੱਦਿਆ ਵਾਸਤੇ ਮਦਰਸੇ ਦੇ ਵਿੱਚ ਛੱਡਿਆ ਜਾਵੇ। ਮਦਰਸੇ ਦੇ ਵਿੱਚ ਆਪਣੇ ਹਾਣੀਆਂ ਦੇ ਨਾਲ ਰਹਿ ਕੇ ਨਾਲੇ ਚੰਗੀ ਪੜ੍ਹਾਈ ਸਿੱਖ ਜਾਵੇਗਾ, ਪੜ੍ਹਾਈ ਕਰ ਲਵੇਗਾ, ਨਾਲੇ ਇਹਦਾ ਦਿਲ ਲੱਗਾ ਰਹੇਗਾ। ਹੁਣ ਪਿਤਾ ਮਹਿਤਾ ਕਲਿਆਣ ਜੀ ਸਕੂਲ ਦੇ ਵਿੱਚ ਛੱਡਣ ਜਾਂਦੇ ਨੇ। ਅੱਗੇ ਸਕੂਲ ਦੇ ਵਿੱਚ ਟੀਚਰ ਕੌਣ ਨੇ, ਟੀਚਰ ਕੌਣ ਕੌਣ ਨੇ? ਉਸ ਸਮੇਂ ਜ਼ਿਆਦਾਤਰ ਸੰਸਕ੍ਰਿਤ ਤੇ ਫਾਰਸੀ ਦਾ ਬੋਲਬਾਲਾ ਸੀ।